ਤੇ ਉਹ ਇਸ ਤਰ੍ਹਾਂ ਕੋਈ ਮਾਈ ਆਈ ਤੇ ਦਾਸ ਨਵੇਂ ਨਵੇਂ ਉਦੋਂ ਭਰਤੀ ਹੋਏ, ਕਹਿੰਦੇ ਬਾਬਾ ਜੀ ਪੇੜਾ ਕਰ ਦਿਓ, ਆਖੋ ਸਤਨਾਮ, ਇਹ ਗਾਂ ਨਹੀਂ ਮਿਲਦੀ, ਪੇੜਾ ਕਰ ਦਿਓ। ਤੇ ਮੈਂ ਕਿਹਾ ਨਵੇਂ ਨਵੇਂ ਲੱਗੇ ਉਦੋਂ ਤੱਤਾ ਜਿਹਾ ਬੋਲਦੇ, ਮੈਂ ਕਿਹਾ ਵੀ ਪੇੜਾ ਕਰ ਦਿਓ ਵੀ ਗਾਂ ਨੂੰ ਭੂਤ ਚਿੰਬੜੇ, ਆਖੋ ਸਤਨਾਮ, ਵੀ ਉਹਨੂੰ ਪੱਠੇ ਪਾਓ, ਖਲ ਪਾਓ, ਚਾਰ ਕਿਲੋ ਦੁੱਧ ਦਵੇ, ਸੁੱਕੀ ਤੂੜੀ ਗਾੜੀ ਸੁੱਟੀ ਐ ਤੇ ਦੁੱਧ ਕਿੱਥੋਂ ਉਤਰਨਾ, ਆਖੋ ਸਤਨਾਮ। ਇਹ ਪੇੜਾ ਕਰ ਦਿਓ। ਉਹਨੇ ਪੰਜ ਸੌ ਰੁਪਈਆ ਫੜਿਆ, ਮੈਂ ਇਦਾਂ ਬੋਲਿਆ ਤੇ ਉਹ ਬੜਾ ਤਪੀ, ਆਵਾ ਤਵਾ ਬੋਲੀ ਦੋ ਚੌਂ ਕੋਲੇ, ਕਹਿੰਦੀ ਕੱਲ ਦੇ ਜਵਾਕ ਆ ਵੱਡੇ ਗਿਆਨੀ ਬਣੇ ਆ, ਮੱਤਾਂ ਦਿੰਦੇ ਆ, ਸਾਨੂੰ ਕਹਿੰਦੇ ਪੰਜਾਹ ਸਾਲ ਹੋ ਗਏ ਅਸੀਂ ਪੇੜਾ ਕਰਾਉਣੇ, ਆਖੋ ਸਤਨਾਮ। ਜਿਵੇਂ ਚਿੱਚੜ ਨੂੰ ਤੋੜਨਾ ਹੋਵੇ ਥਣਾ ਨਾਲੋਂ, ਕਈ ਵਾਰੀ ਉਹਦੇ ਦੋ ਟੋਟੇ ਹੋ ਜਾਂਦੇ, ਪਰ ਉਹ ਜਿੱਦ ਨਹੀਂ ਛੱਡਦਾ। ਇਹ ਜਿਹੜੇ ਲੋਕ ਵਹਿਮਾਂ ਭਰਮਾਂ ਪਖੰਡਾਂ 'ਚ ਫਸੇ ਆ ਨਾ, ਇਹ ਛੇਤੀ ਕੀਤਿਆਂ ਨਹੀਂ ਮੰਨਦੇ, ਇਹ ਤੇ ਬਦਦੁਆ ਹੀ ਦਿੰਦੇ, ਬਾਬਾ ਗਲੋਂ ਲਵੇ ਮਰੇ, ਇਹ ਕਿਉਂ ਬੋਲਣ ਦਿਆ ਸੱਚ ਬਾਣੀ ਕੀ।